ਸਕਦੇ ਹੋ ਪਿੰਡ ਵਾਸੀ ਅਤੇ ਗੁੱਜਰ ਭਾਈਚਾਰਾ ਆਹਮੋ ਸਾਹਮਣੇ ਹੋਏ ਨੇ। ਇਹਨਾਂ ਤਸਵੀਰਾਂ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਕਿਵੇਂ ਇੱਕ ਦੂਜੇ ਦੇ ਉੱਪਰ ਇੱਟ ਪੱਥਰ ਆ ਜਿਹੜੇ ਉਹ ਵਰ੍ਹਾਏ ਜਾ ਰਹੇ ਆ। ਦੱਸ ਦਈਏ ਕਿ ਬੇਸਹਾਰਾ ਗਾਵਾਂ ਨੂੰ ਫੜਨ ਪਿੱਛੇ ਸਾਰਾ ਮਾਹੌਲ ਵਿਗੜਿਆ ਤੇ ਦੋਵੇਂ ਧਿਰਾਂ ਆਹਮੋ ਸਾਹਮਣੇ ਹੁੰਦੀਆਂ ਨੇ। ਪਿੰਡ ਵਾਸੀਆਂ ਦੇ ਵੱਲੋਂ ਗੁੱਜਰ ਭਾਈਚਾਰੇ ਦੇ ਉੱਪਰ ਇਲਜ਼ਾਮ ਲਗਾਏ ਗਏ ਨੇ ਕਿ ਜਦੋਂ ਉਹ ਬੇਸਹਾਰਾ ਗਾਵਾਂ ਨੂੰ ਫੜ ਰਹੇ ਸੀ ਅਤੇ ਗਊਸ਼ਾਲਾ ਲਿਜਾਣ ਦੇ ਲਈ ਇਕੱਠੀਆਂ ਕਰ ਰਹੇ ਸੀ, ਤਾਂ ਇਸੇ ਦੌਰਾਨ ਇੱਕ ਗਾਂ ਉਹਨਾਂ ਤੋਂ ਭੱਜ ਕੇ ਗੁੱਜਰ ਭਾਈਚਾਰੇ ਦਾ ਜੋ ਬਾੜਾ ਹੁੰਦਾ ਉੱਥੇ ਚਲੀ ਜਾਂਦੀ ਹੈ, ਜਿਸ ਤੋਂ ਬਾਅਦ ਉਹ ਜਦੋਂ ਗਾਂ ਨੂੰ ਵਾਪਸ ਬਾਹਰ ਕੱਢਣ ਲਈ ਲਈ ਜਾਂਦੇ ਨੇ ਤਾਂ ਇਸੇ ਦੌਰਾਨ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਤੇ ਬਹਿਸ ਤੋਂ ਬਾਅਦ ਫਿਰ ਗੱਲ ਇੱਟਾਂ ਪੱਥਰਾਂ ਤੱਕ ਪਹੁੰਚ ਜਾਂਦੀ ਆ। ਤਾਂ ਤਸਵੀਰਾਂ ਦੇਖ ਸਕਦੇ ਹੋ, ਮੌਕੇ ਦੀਆਂ ਤਸਵੀਰਾਂ ਨੇ ਇਹ, ਜਦੋਂ ਦੋਵੇਂ ਧਿਰਾਂ ਆਹਮੋ ਸਾਹਮਣੇ ਹੋਈਆਂ ਨੇ। ਇਸ ਦੌਰਾਨ ਦੋ ਨੌਜਵਾਨ ਜ਼ਖਮੀ ਵੀ ਦੱਸੇ ਜਾ ਰਹੇ ਨੇ, ਜਿਨ੍ਹਾਂ ਨੂੰ ਇਲਾਜ ਦੇ ਲਈ ਹਸਪਤਾਲ ਵੀ ਲਿਜਾਣਾ ਪਿਆ। ਉੱਥੇ ਹੀ ਮੌਕੇ ਦੇ ਉੱਪਰ ਪੁਲਿਸ ਪ੍ਰਸ਼ਾਸਨ ਪਹੁੰਚਦਾ ਤੇ ਮੌਕੇ ਦੇ ਉੱਪਰ ਪਹੁੰਚ ਕੇ ਜਿਹੜੀ ਜਾਂਚ ਆ ਉਹ ਸ਼ੁਰੂ ਕਰ ਦਿੱਤੀ ਗਈ ਆ। ਉੱਥੇ ਹੀ ਜਦੋਂ ਪਿੰਡ ਵਾਸੀਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਗੁੱਜਰ ਭਾਈਚਾਰੇ ਦੇ ਉੱਪਰ ਇਲਜ਼ਾਮ ਲਗਾਏ ਨੇ ਕਿ ਉਹਨਾਂ ਦੇ ਵੱਲੋਂ ਪਹਿਲਾਂ ਸ਼ੁਰੂਆਤ ਕੀਤੀ ਗਈ ਆ। ਤਾਂ ਦੱਸ ਦਈਏ ਕਿ ਜਦੋਂ ਬੇਸਹਾਰਾ ਗਾਵਾਂ ਨੂੰ ਪਿੰਡ ਵਾਸੀਆਂ ਦੇ ਵੱਲੋਂ ਫੜਿਆ ਜਾ ਰਿਹਾ ਸੀ ਕਿ ਤਾਂ ਕਿ ਉਹਨਾਂ ਨੂੰ ਇਕੱਠੀਆਂ ਕਰਕੇ ਗਊਸ਼ਾਲਾ ਦੇ ਵਿੱਚ ਛੱਡਿਆ ਜਾ ਸਕੇ, ਇਸੇ ਦੌਰਾਨ ਇੱਕ ਗਾਂ ਭੱਜ ਕੇ ਗੁੱਜਰਾਂ ਦੇ ਬਾੜੇ ਦੇ ਵਿੱਚ ਵੜ ਜਾਂਦੀ ਹੈ, ਜਿਸ ਤੋਂ ਬਾਅਦ ਇਹ ਸਾਰਾ ਵਿਵਾਦ ਸ਼ੁਰੂ ਹੁੰਦਾ। ਇਸ ਵਿਵਾਦ ਨੂੰ ਲੈ ਕੇ ਪਿੰਡ ਵਾਸੀਆਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਕੀ ਇਲਜ਼ਾਮ ਲਗਾਏ ਗਏ ਨੇ, ਉੱਥੇ ਹੀ ਇਸ ਮਾਮਲੇ ਦੀ ਜਾਂਚ ਕਰਨ ਪਹੁੰਚੇ ਪੁਲਿਸ ਅਫਸਰਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਓਏ ਗਾਈਆਂ ਫੜਦੇ ਸੀ ਯਾਰ, ਆ ਫੁੱਟੀ ਡਾਂਗ ਮਾਰੀ ਗੁੱਜਰ ਨੇ ਇੱਕ ਨੇ।
ਕਾਰਨ ਤਾਂ ਜੀ ਇਹ ਸਾਰਿਆਂ ਦੀ ਭਲਾਈ ਆ, ਇੱਕ ਦੀ ਨਹੀਂ ਸਾਰੇ ਜੋ ਰੋਜ਼ ਇੱਥੇ ਐਕਸੀਡੈਂਟ ਹੋ ਕੇ ਗਾਵਾਂ ਮਰਦੀਆਂ ਸੜਕ ਤੇ ਨੇੜੇ ਬਿਆਸ ਡੇਰੇ ਦੇ, ਸਾਰਿਆਂ ਦੇ ਧਿਆਨ 'ਚ ਹੋਊਗਾ। ਇੱਥੇ ਹਰ ਹਫ਼ਤੇ ਦੂਜੇ ਤੀਜੇ ਦਿਨ ਗਾਂ ਮਰੀ ਪਈ ਹੁੰਦੀ ਆ ਐਕਸੀਡੈਂਟ ਹੋ ਕੇ, ਚਾਹੇ ਇਹ ਗੁੱਜਰ ਬੈਠੇ ਇੱਧਰੋਂ ਡੱਕਰ ਦੇ ਚਾਹੇ ਉੱਧਰੋਂ ਆ ਗਈਆਂ, ਵਿਚਾਰੀਆਂ ਨੂੰ ਪਤਾ ਨਹੀਂ ਲੱਗਦਾਗਾ। ਸਾਰਾ ਨਗਰ ਸਾਡਾ ਇਕੱਤਰ ਹੋ ਕੇ ਗਾਵਾਂ ਨੂੰ ਫੜਨ ਲੱਗਾ ਸੀ ਗਊਸ਼ਾਲਾ ਵਿੱਚ ਪਹੁੰਚਾਉਣ ਨੂੰ। ਜਿਹੜਾ ਚੋਂ ਫੜਦੀ ਹੋਈ ਇੱਕ ਗਾਂ, ਜਿਵੇਂ ਮੁੰਡੇ ਨੇ ਦੱਸਿਆ ਵੀ ਉੱਧਰ ਗਈ ਆ, ਇਹ ਮੌਕੇ ਤੇ ਇਹੀ ਸੀਗੇ ਮੁੰਡੇ ਨਾਲ, ਮੈਂ ਤਾਂ ਬਾਅਦ ਚ ਆਇਆ। ਗਾਂ ਇਹ ਉਧਰੋਂ ਮੋੜਨ ਗਏ, ਫੜਨ ਗਏ ਆ, ਇਹਨਾਂ ਨੇ ਕੁਛ ਨਹੀਂ ਕੀਤੀ ਗੁੱਜਰਾਂ ਦਾ, ਇਹਨਾਂ ਦਾ ਸੁਣਿਆਗਾ ਗੱਲਬਾਤ, ਗੁੱਜਰ ਇਹਨਾਂ ਨੂੰ ਸਿੱਧੇ ਟੁੱਟ ਕੇ ਪੈ ਗਏ, ਜਿਹਦੇ ਵਿੱਚ ਦੋ ਬੱਚ- ਬੱਚੇ ਆਪਣੇ ਦੋ ਆ ਹਸਪਤਾਲ, ਦੋ ਮੁੰਡੇ ਸਾਡੇ ਦਾਖਲ ਆ ਜੀ।
ਦੋਵਾਂ ਦੇ ਸੱਟਾਂ ਵੱਜੀਆਂ।
ਅਸੀਂ ਇਹੀ ਆਨੇ ਵੀ ਕਾਰਵਾਈ ਬਣਦੀ ਠੋਕ ਕੇ ਕੀਤੀ ਜਾਵੇ ਇਹਨਾਂ ਤੇ, ਜਿਹੜੀ ਧਾਰਾ ਲੱਗਦੀ ਆ ਉਹ ਧਾਰਾ ਲਾਈ ਜਾਵੇ। ਬਟ ਜਿਹੜੇ ਇਹ ਆਪਣਾ ਸੜਕਾਂ ਤੇ ਮੱਝਾਂ ਦੋ ਦੋ ਤਿੰਨ ਤਿੰਨ ਸੌ ਲਈ ਫਿਰਦੇ ਆ, ਕੋਈ ਐਮਰਜੈਂਸੀ ਸਾਡੇ ਬੰਦਾ ਕੋਈ ਮਰੀਜ਼ ਕੋਈ ਕਿਸੇ ਨੂੰ ਨਿਕਲਣਾ ਪੈ ਜੇ, ਮੈਂ ਇਹਦੇ ਨਾਲ ਖੁਦ ਹੋਈ ਆ, ਮੈਂ ਪੌਣਾ ਘੰਟਾ ਇਹਨਾਂ ਦੇ ਜਾਮ 'ਚ ਖੜਾ ਰਿਹਾ ਮੱਝਾਂ ਦੇ।
ਕੀ ਕਹਿਣਾ?
ਐਸਐਚਓ ਸਾਹਿਬ ਨੇ ਸਾਡੀ ਵਧੀਆ ਗੱਲ ਸੁਣੀ ਆ, ਸਾਰਾ ਉਹਨਾਂ ਨੇ ਧਿਆਨ 'ਚ ਉਹਨਾਂ ਦੇ ਲਿਆਂਦਾ, ਉਹਦੇ ਵੀ ਬਣਦੀ ਕਾਰਵਾਈ ਪੂਰੀ ਠੋਕ ਕੇ ਕਰਾਂਗੇ।
ਉਹਨਾਂ ਦੇ ਬਿਆਨ ਲੈਣਗੇ।
ਹਾਂ, ਤੇ ਉਹ ਹੁਣ ਬਿਆਨ ਲੈਣ ਗਏ ਆ ਹਸਪਤਾਲ। ਤੇ ਇੱਕ ਜਦੋਂ ਵੀ ਇਹ ਮੇਨ ਐਂਟਰੀ 'ਚ, ਮੈਂ ਅੱਗੇ ਵੀ ਕਈ ਵਾਰੀ ਸ਼ਾਇਦ ਵੀਡੀਓ ਕਿਸੇ ਨੇ ਦੇਖਿਆ ਹੁਣ ਪਾਉਂਦਾ ਰਹਿੰਦਾ ਵਾਂ, ਮੇਨ ਐਂਟਰੀ ਤੇ ਗਾਵਾਂ ਆਹ ਜਿੰਨੀਆਂ ਵੀ ਜਾਂਦੀਆਂ ਵਾ ਇਹਨਾਂ ਦੀਆਂ ਮੱਝਾਂ ਫੋਸ ਇੰਨਾ ਕਰ ਦਿੰਦੀਆਂ ਵੀ ਕਿਸੇ ਤੋਂ ਲੰਘਿਆ ਨਹੀਂ ਜਾਂਦਾ। ਸੜਕ ਕਾਲੀ ਤੋਂ ਹਰੀ ਕੀਤੀ ਪਈ ਹੁੰਦੀ ਇਹਨਾਂ ਦੀ ਗੋਹਾ ਸੱਟ ਸੱਟ। ਦੋ ਦੋ ਸੌ ਮੱਝ ਜਾਂਦੀ, ਤਿੰਨ ਤਿੰਨ ਸੌ ਮੱਝ ਜਾਂਦੀ ਆ, ਜਿਹਦੇ ਵਿੱਚੋਂ ਦਸ ਪੰਦਰਾਂ ਮੱਝਾਂ ਹਰ ਵਕਤ ਫੋਸ ਕਰਦੀਆਂ ਹੀ ਜਾਂਦੀਆਂ।
ਕੀ ਮੰਗ
ਆਮ ਰਾਹਗੀਰ ਨੂੰ ਲੰਘਣਾ ਔਖਾ ਹੋਇਆ ਵਿਆ। ਇਹ ਪਹਿਲੀ ਗੱਲ ਇੱਥੇ ਨਹੀਂ, ਸਾਰੇ ਪੰਜਾਬ ਦੇ ਵਿੱਚ ਰੋਡ ਤੇ ਕਿਸੇ gujjar ਦੀ ਮੱਝ ਨਹੀਂ ਫਿਰਨੀ ਚਾਹੀਦੀ।
ਦੂਜਾ ਹੱਲਾ
ਇਹ ਨਾ ਤਾਂ ਕੋਈ ਕਾਨੂੰਨ ਹੀ ਆ ਇਹ ਵੀ ਆਪਾਂ ਆਪਦਾ ਭਲਾ ਕੋਈ ਜ਼ਿਮੀਂਦਾਰ ਵਾਸਤੇ ਵੀ ਪਿੱਛੇ ਜਿਹਨਾਂ ਨੇ ਰੋਕ ਲਾਤੀ ਸੀਗੀ ਵੀ ਕੋਈ ਜ਼ਿਮੀਂਦਾਰ ਮੱਝ ਨਾ ਸੜਕ ਤੇ ਲੰਘਾਵੇ।
ਕੀ ਮੰਗ ਕੀ ਕਰਦੇ ਹੋ?
ਮੰਗ ਇਹ ਕਰਦੇ ਸੀ ਸਾਰੇ ਪੰਜਾਬ ਦੇ ਵਿੱਚ ਗੁੱਜਰਾਂ ਦੀਆਂ ਮੱਝਾਂ ਬੰਦ ਹੋਣੀਆਂ ਚਾਹੀਦੀਆਂ, ਕੋਈ ਵੀ ਰੋਡ ਤੇ ਨਹੀਂ ਚੜ੍ਹਨੀ ਚਾਹੀਦੀ।
ਸਾਨੂੰ ਇੱਥੋਂ ਗੁੱਜਰਾਂ ਦਾ ਇਹ ਅੱਡਾ ਚੁਕਾਉਣਾ
ਕੋਈ ਇੱਥੇ ਸਾਡੇ ਪੰਜਾਬ ਦੇ ਵਿੱਚ ਕਿਤੇ ਵੀ ਕੋਈ ਚਰਾਂਦ ਨਹੀਂ ਗੀ,
ਚਰਾਂਦੀ ਹੈ ਨਹੀਂ ਜਦੋਂ ਤਾਂ ਸਾਨੂੰ
ਹਾਂ
ਇਹ ਫਸਲਾਂ ਖਰਾਬ ਕਰਦੇ ਆ, ਰਾਹਗੀਰਾਂ ਨੂੰ ਪਰੇਸ਼ਾਨ ਕਰਦੇ ਆ। ਜੇ ਕਿਸੇ ਨੇ ਕੋਈ ਮਰਗ ਦੇ ਭੋਗ ਤੇ ਚੱਲਿਆ ਹੁੰਦਾ ਵਾ, ਅਗਲੇ ਦੇ ਚਿੱਟੇ ਲੀੜੇ ਪਾਏ ਹੁੰਦੇ, ਨਾਲ ਦੀ ਗੱਡੀ ਲੰਘਦੀ, ਇਹਨਾਂ ਦੀ ਮੋਕ ਖਲਾਰੀ ਪਈ ਹੁੰਦੀ ਸੜਕ ਤੇ, ਸਾਰੇ ਲਵੇੜ ਜਾਂਦੀ।
ਆਲੂ ਵਾਲੇ ਬੰਦੇ
thank you.
ਸਾਰੇ ਆਸੇ-ਪਾਸੇ ਸਾਰੇ ਦੁਖੀ ਆ ਇਹਨਾਂ ਤੋਂ।
ਇਹ ਜੀ ਰੌਲਾ ਇਹ ਆ, ਅਸੀਂ ਗਾਈਆਂ ਸਾਡੇ ਖੇਤਾਂ 'ਚ ਕਰਦੀਆਂ ਸੀ ਤੰਗ। ਅਸੀਂ ਗਊਸ਼ਾਲਾ ਨਾਲ ਨਾਲ ਗੱਲ ਕੀਤੀ ਸੀ, ਉਹ ਸਾਨੂੰ ਕਹਿੰਦੇ ਵੀ ਤੁਸੀਂ ਗਾਈਆਂ ਸਾਨੂੰ ਫੜ ਕੇ ਦੇ ਦਿਓ, ਅਸੀਂ ਗਊਸ਼ਾਲਾ ਲੈ ਜਾਂਦੇ ਆ। ਇੱਥੇ ਸੜਕ ਤੇ ਐਕਸੀਡੈਂਟ ਹੁੰਦੇ ਆ ਗਾਈਆਂ 'ਚ ਵੱਜ ਵੱਜ। ਅਸੀਂ ਉਹ ਗਾਈਆਂ ਫੜ ਕੇ ਅਸੀਂ ਗਊਸ਼ਾਲਾ ਵਾਲਿਆਂ ਨੂੰ ਸੱਦਿਆ ਸੀ, ਉਹਨਾਂ ਨੂੰ ਅਸੀਂ ਫੜਾਉਂਦੇ ਸੀ ਗਾਈਆਂ। ਉਹ ਗਾਂ ਇੱਕ ਦੇ ਢਿੱਡ ਨੂੰ ਰੱਸਾ ਪੈ ਗਿਆ ਤੇ ਉਹ ਗਾਂ ਭੱਜ ਤੁਰੀ ਸਾਡੇ ਤੋਂ। ਅਸੀਂ ਉਹਦੇ ਮਗਰ ਸੀ ਗਾਂ ਦੇ, ਅਸੀਂ ਉਹ ਗਾਂ ਫੜਦੇ ਸੀ, ਉਹ ਕਿਤੇ ਗੁੱਜਰਾਂ ਦੇ ਪਸ਼ੂਆਂ ਦੇ ਵਿੱਚ ਦੀ ਗਾਂ ਲੰਘ ਗਈ। ਅਸੀਂ ਜਦੋਂ ਉਹਦੇ ਮਗਰ ਗਏ ਗਾਂ ਦੇ, ਉੱਥੋਂ ਨਾ ਉਹਨਾਂ ਦੇ ਬੁੜੀਆਂ ਨੂੰ ਗਾਲਾਂ ਕੱਢਣ ਲੱਗ ਗਈਆਂ ਵੀ ਤੁਸੀਂ ਸਾਡੇ ਪਸ਼ੂਆਂ 'ਚ ਵਾੜੀ ਫਿਰਦੇ ਆ, ਵੀ ਇਹਨਾਂ ਨੂੰ ਫੜੋ। ਅਸੀਂ ਆਖਿਆ ਵੀ ਅਸੀਂ ਇਹਨਾਂ ਨੂੰ ਫੜੀ ਜਾਂਦੇ, ਜੀ ਗਊਸ਼ਾਲਾ ਲੈ ਕੇ ਜਾਣੀਆਂ ਵਾ। ਉਹਨਾਂ ਦੇ ਕੁਛ ਦੋ ਤਿੰਨ ਗਾਈਆਂ ਉਹਨਾਂ ਦੇ ਪਸ਼ੂਆਂ 'ਚ ਬੈਠੀਆਂ ਸੀ, ਉਹ ਕਹਿੰਦੇ ਵੀ ਸਾਡੇ ਵਾਲੀਆਂ ਵੀ ਤੁਸੀਂ ਫੜ ਕੇ ਲੈ ਜਾਓ। ਅਸੀਂ ਆਖਿਆ ਤੁਸੀਂ ਫੜ ਕੇ ਸਾਨੂੰ ਇਹ ਦੇ ਦਿਓ ਪਸ਼ੂਆਂ 'ਚ, ਵੀ ਕੱਲ੍ਹ ਨੂੰ ਕੋਈ ਗੱਲਬਾਤ ਹੋਵੇ। ਅਸੀਂ ਉਹਨਾਂ ਨੂੰ ਫੜਨ ਨੂੰ ਕਹਤਾ, ਅਸੀਂ ਆਖਿਆ ਗਊਸ਼ਾਲਾ ਵਾਲੇ ਸੱਦੇ ਆ ਵੀ ਅਸੀਂ ਉਹਨਾਂ ਨੂੰ ਫੜਾ ਦਿੰਦੇ ਆ ਗਾਈਆਂ, ਹੁਣ ਤਾਂ ਸੱਦੇ ਹੀ ਆ। ਇੰਨੀ ਗੱਲ ਹੋਈ ਤੇ ਉੱਧਰ ਉਹਨਾਂ ਦੇ ਬੰਦੇ ਆ ਗਏ, ਉਹਨਾਂ ਕੋਲੇ ਡਾਂਗਾਂ ਸੀ, ਉਹਨਾਂ ਨੇ ਡਾਂਗਾਂ ਮਾਰਨ ਲੱਗ ਗਏ, ਬੁੜੀਆਂ ਰੋੜੇ ਚਲਾਉਣ ਲੱਗ ਗਈਆਂ। ਦੋ ਬੰਦੇ ਦਾ ਸਾਡੇ ਇੱਕ ਬੰਦੇ ਨੂੰ ਤੋਂ ਚੱਕ ਕੇ ਲੈ ਗਏ ਸੀ ਅੰਦਰ, ਉੱਥੋਂ ਅੰਦਰੋਂ ਲੈ ਕੇ ਆਂ ਤਾਂ ਉਹਨੂੰ ਅਸੀਂ ਕੱਢ ਕੇ ਪਿੰਡੋਂ ਅਸੀਂ ਆਪਦੇ ਪਿੰਡ ਆਵਾਜ਼ ਦਵਾਈ ਵੀ ਆਹ ਗੱਲ ਹੋ ਗਈ ਵੀ ਗਾਈਆਂ ਆਪਣੇ ਪਿੰਡ ਵਾਲੇ ਫੜਦੇ ਸੀਗੇ, ਗਊਸ਼ਾਲਾ ਨੂੰ ਫੜਾਉਣੀਆਂ ਸੀ। ਉਹਨਾਂ ਨੂੰ ਜਦੋਂ ਅਸੀਂ ਪਿੰਡੋਂ ਸੱਦੇ, ਉਦੋਂ ਅਸੀਂ ਉਹਨਾਂ ਨੂੰ ਪਿੰਡ ਦੇ ਬੰਦੇ ਆਏ ਸਾਡੇ ਮੋਹਦਵਾਰ, ਉਹਨਾਂ ਨੂੰ ਲੈ ਕੇ ਅਸੀਂ ਉੱਥੋਂ ਬੰਦਿਆਂ ਨੂੰ ਕੱਢ ਕੇ ਲੈ ਕੇ ਆਏ। ਦੋ ਮੁੰਡੇ ਦਾ ਹਸਪਤਾਲ ਪਏ ਸੀ ਸਾਡੇ।
ਕੀ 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 ਮੰਗ ਕਰਦੇ ਹੋ ਤੁਸੀਂ?
ਮੰਗ ਅਸੀਂ ਇਹ ਕਰਦੇ ਆ ਵੀ ਇੱਥੋਂ ਜਿਹੜੀਆਂ ਗਾਈਆਂ, ਇੱਕ ਤਾਂ ਇਹ ਕੁੱਟਮਾਰ ਕਰਦੇ ਆ, ਮਰੀਆਂ ਪਈਆਂ ਦੋ ਗਾਈਆਂ ਦਾ ਇੱਥੇ। ਅਸੀਂ ਇਹ ਮੰਗ ਕਰਦੇ ਵੀ ਇੱਥੋਂ ਉੱਠ ਖੜਨ ਇਹ, ਵੀ ਸਾਡੇ ਗੰਦ ਪਾਉਂਦੇ ਆ ਇਹ ਵਾਹਨਾਂ 'ਚ ਸਿੱਧੇ ਪਸ਼ੂ ਤਾਰ ਦਿੰਦੇ ਆ।
ਇਹ ਪਸ਼ੂ ਲੱਗਦੇ ਆ, ਗਾਂਹ ਖੇਤਾਂ 'ਚ ਜਾਂਦੇ ਆ ਨਾਲੇ।
ਸਾਰਿਆਂ ਦਾ।
ਅਜੇ ਮੈਨੂੰ ਹੁਣੇ ਫੋਨ ਆਇਆ ਹੈ ਕਿ ਪਿੰਡ ਤਾਰੇਵਾਲਾ ਦੇ ਰਕਬੇ ਦੇ ਵਿੱਚ ਇੱਕ ਗੁੱਜਰ ਬਰਾਦਰੀ ਬੈਠੀ ਹੈ ਔਰ ਪਿੰਡ ਤਾਰੇਵਾਲੇ ਦੇ ਕੁਝ ਨੌਜਵਾਨ ਨੇ ਉਹ ਜਿਹੜੀ ਅਵਾਰਾ ਪਸ਼ੂ ਹੈ, ਫਿਲਹਾਲ ਹਾਲੇ ਮੈਂ ਪਹੁੰਚਿਆ, ਸਾਰੀ ਇਨਵੈਸਟੀਗੇਸ਼ਨ ਅਜੇ ਮੈਂ ਕਰਨੀ ਹੈ, ਬਟ ਮੁੱਢਲੇ ਤੌਰ ਤੇ ਹੁਣੇ ਹੀ ਦੋ ਮਿੰਟ ਦੇ ਵਿੱਚ ਮੈਨੂੰ ਇਹ ਪਤਾ ਲੱਗਾ ਕਿ ਤਾਰੇਵਾਲੇ ਦੇ ਨੌਜਵਾਨ ਉਹ ਅਵਾਰਾ ਗਊਆਂ ਨੂੰ ਇਕੱਠਿਆਂ ਕਰਕੇ ਤੇ ਇੱਧਰ ਗਊਸ਼ਾਲਾ ਵਿੱਚ ਛੱਡਣ ਵਾਸਤੇ ਆ ਰਹੇ ਸੀ। ਉਹ ਅਵਾਰਾ ਪਸ਼ੂ ਇੱਕ ਭੱਜ ਕੇ ਗੁੱਜਰਾਂ ਦੇ ਵਾੜੇ ਵਿੱਚ ਵੜ ਗਿਆ, ਉਹਨਾਂ ਦੀ ਤਾਰ ਜੀ ਟੁੱਟ ਗਈ ਉੱਥੋਂ ਜਿਹਨੂੰ ਲੈ ਕੇ ਪੰਜ ਚਾਰ ਮੁੰਡੇ ਹੈਗੇ ਨੇ ਤਾਰੇ ਵਾਲੇ ਦੇ ਔਰ ਪੰਜ ਚਾਰ ਮੁੰਡੇ ਇੱਧਰ ਦੇ ਹੈਗੇ ਨੇ ਗੁੱਜਰ ਬਰਾਦਰੀ ਦੇ, ਪੰਜ ਸੱਤ ਮੁੰਡੇ ਆ।
ਜੀ,
ਇਹ ਆਪਸ ਵਿੱਚ ਉਲਝ ਪਏ ਹੋਏ, ਇਹਨਾਂ ਨੇ ਧੱਕਾ ਮੁੱਕੀ ਕੀਤੀ, ਝਗੜਾ ਕੀਤਾ। ਬਟ ਮੈਂ ਹੁਣ ਮੌਕੇ ਤੇ ਆਇਆ, ਮੌਕਾ ਦੇਖਦਾ, ਹਾਲਾਤ ਦੇਖਦਾ, ਜੋ ਮੌਕਾ ਵਾਰਦਾਤ ਤੇ ਵਦੂ ਵਕੂਏ ਤੇ ਕੋਈ ਜਿਹੜੇ ਬੰਦੇ ਕੋਈ ਸਿਆਣੇ ਕੋਈ ਹਾਜ਼ਰ ਸਨ, ਉਹਨਾਂ ਤੋਂ ਪੁੱਛਗਿੱਛ ਕਰਕੇ ਅਸੀਂ ਤੱਤ ਸਭਾ ਮਿਸਲ ਤੇ ਲਾਉਣੇ ਆ ਵੀ ਕੀ ਗੱਲਬਾਤ ਹੈਗੀ।
ਸਰ, ਕੀ ਇਹਨਾਂ ਦੋਨਾਂ ਤਰ੍ਹਾਂ ਦੇ ਵਿੱਚ ਲੜਾਈ ਦੇ ਵਿੱਚ ਕੁਝ ਫੱਟੜ ਵੀ ਹੋਏ ਆ ਕੁਝ ਲੋਕ?
ਪਤਾ ਲੱਗਾ ਜੀ, ਕਹਿੰਦੇ ਵੀ ਇੱਕ ਦੇ ਸਿਰ ਦੇ ਸੱਟ ਸੱਟ ਲੱਗੀ ਹੈ, ਦੂਜੇ ਪਾਸੇ ਤੋਂ। ਇਹ ਸੁਭਾਵਿਕ ਹੀ ਹੈ ਜੀ, ਜਦੋਂ ਕੋਈ ਮਾੜਾ ਮੋਟਾ ਝਗੜਾ ਹੋਵੇ ਤੇ ਇੱਕ ਦੂਜੇ ਦੇ ਧੱਕੇ ਮੁੱਕੀ 'ਚ ਸੱਟ ਵੱਜ ਜਾਂਦੀ ਹੈ। ਬਟ ਜੋ ਪੁਲਿਸ ਪ੍ਰਸ਼ਾਸਨ ਇਹ ਹੁਣ ਅਸੀਂ ਆ ਗਏ ਹਾਂ, ਅਸੀਂ ਦੋਹਾਂ ਧਿਰਾਂ ਨੂੰ ਸਮਝਾ ਕੇ ਇੱਥੋਂ ਤੋਰ ਦਿੱਤਾ ਹੈ ਤੇ ਅਕੋਰਡਿੰਗ ਰੂਲ ਜੋ ਨੈਕਸਟ ਕਾਰਵਾਈ ਹੋਏਗੀ, ਪਹਿਲਾਂ ਉਹਦੀ ਪੜਤਾਲ ਕੀਤੀ ਜਾਊਗੀ, ਪੜਤਾਲ ਉਪਰੰਤ ਜੋ ਹਾਲਾਤ ਸਾਹਮਣੇ ਆਉਣਗੇ ਉਹਨਾਂ ਦੀ ਆਪਾਂ ਅਕੋਰਡਿੰਗ ਟੂ ਰੂਲ ਮੁਤਾਬਕ ਮੁਨਾਸਬ ਕਾਰਵਾਈ ਕੀਤੀ ਜਾਏਗੀ।